ਸਾਰਾ ਪੰਜਾਬ, ਜਿੰਨੇ ਆਪਣੇ ਬਾਹਰ ਪੰਜਾਬੀ ਬੈਠੇ, ਪਰਿਵਾਰ ਬੈਠੇ, ਸਾਰੇ ਦੁਆਵਾਂ 'ਚ ਲੱਗੇ ਹੋਏ ਵੀ ਜਲਦੀ ਠੀਕ ਹੋਣ। ਕੱਲ੍ਹ ਦਾ ਮਤਲਬ ਕੁਛ ਚੰਗਾ ਜਿਹਾ ਨਹੀਂ ਲੱਗ ਰਿਹਾ, ਇੱਦਾਂ ਲੱਗਦਾ ਵੀ ਯਾਰ ਲਾਈਫ ਦਾ ਕੁਛ ਪਤਾ ਹੀ ਨਹੀਂ ਆਉਣ ਵਾਲੇ ਕਿਸੇ ਇੱਕ ਮਿੰਟ ਦਾ ਵੀ ਕੀ ਹੋ ਜਾਣਾ। ਅੱਗੇ ਨਾਲੋਂ ਕਾਫੀ ਮਤਲਬ ਸੁਧਾਰ ਹੈ ਸਿਹਤ ਦੇ ਵਿੱਚ। ਜਲਦੀ ਆਪਣੇ ਪਰਿਵਾਰ 'ਚ, ਬੱਚਿਆਂ 'ਚ ਉੱਦਾਂ ਹੀ ਆਪਣੀਆਂ ਸਟੇਜਾਂ 'ਤੇ ਆਵੇ ਵੀਰਾ।
ਤਾਂ ਬਾਈ ਆਰਨੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਤੁਸੀਂ ਅੰਦਰ ਜਾ ਕੇ ਆਏ ਹੋ, ਕਿਵੇਂ ਦੀ ਹਾਲਾਤ ਨੇ ਹੁਣ? ਥੋੜਾ ਸ਼ੀਸ਼ਾ
ਹਾਂਜੀ ਵੀਰੇ, ਅੱਗੇ ਨਾਲੋਂ ਵੀਰੇ ਰਿਕਵਰ ਹੈ ਜੀ। ਜਸਵੀਰਪਾਲ ਬਾਈ ਨੂੰ ਮਿਲੇ ਆ ਜੀ, ਕੁਲਵਿੰਦਰ ਬਾਈ ਨੂੰ ਵੀ ਮਿਲੇ ਸੀਗੇ ਅਤੇ ਅੱਗੇ ਨਾਲੋਂ ਕਾਫੀ ਮਤਲਬ ਸੁਧਾਰ ਹੈ ਸਿਹਤ ਦੇ ਵਿੱਚ। ਸੋ ਵਾਹਿਗੁਰੂ ਮਿਹਰ ਕਰੇ, ਜਲਦੀ ਠੀਕ ਹੋਣ। ਹਾਂਜੀ, ਅਤੇ ਉਹੀ ਬਸ ਦੁਆਵਾਂ ਨੇ, ਅਰਦਾਸਾਂ, ਕਿਉਂਕਿ ਸਾਰਾ ਪੰਜਾਬ, ਜਿੰਨੇ ਆਪਣੇ ਬਾਹਰ ਪੰਜਾਬੀ ਬੈਠੇ, ਪਰਿਵਾਰ ਬੈਠੇ, ਸਾਰੇ ਦੁਆਵਾਂ 'ਚ ਲੱਗੇ ਹੋਏ ਵੀ ਜਲਦੀ ਠੀਕ ਹੋਣ। ਸੋ ਕੱਲ੍ਹ ਥੋੜ੍ਹਾ ਫਿਕਰ 'ਚ ਸੀਗੇ।
ਕਿਉਂਕਿ ਬਾਈ ਚੁਣਿੰਦਾ ਇਹ ਜਿਹੇ ਸਿੰਗਰ ਨੇ ਜਿਹੜੇ ਆਪਦੇ ਹਿੱਕ ਦੇ ਜ਼ੋਰ ਨਾਲ ਗਾਉਂਦੇ ਹਨਾ।
ਬਿਲਕੁਲ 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 ਵੀਰੇ,
ਤੁਸੀਂ ਸ਼ੋਅ ਲਾਉਣੇ ਹੋ, ਜਾਂ ਰਣਜੀਤ ਬਾਵਾ ਹੋਣ ਜਾਂ ਰਾਜਵੀਰ ਜਵੰਦਾ ਹੋਣ ਜਾਂ ਗੁਲਾਬ ਸਿੱਧੂ ਹੋਵੇ,
ਬਿਲਕੁਲ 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 ਵੀਰੇ। ਕਈ ਵਾਰੀ ਨਾ ਜ਼ਿੰਦਗੀ ਦੇ ਵਿੱਚ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਡਾਈਜੈਸਟ, ਹਜ਼ਮ ਕਰਨੀਆਂ ਬੜੀਆਂ ਔਖੀਆਂ ਹੁੰਦੀਆਂ। ਸੋ ਕੱਲ੍ਹ ਦਾ ਮਤਲਬ ਕੁਛ ਚੰਗਾ ਜਿਹਾ ਨਹੀਂ ਲੱਗ ਰਿਹਾ, ਇੱਦਾਂ ਲੱਗਦਾ ਵੀ ਯਾਰ ਲਾਈਫ ਦਾ ਕੁਛ ਪਤਾ ਹੀ ਨਹੀਂ ਆਉਣ ਵਾਲੇ ਕਿਸੇ ਇੱਕ ਮਿੰਟ ਦਾ ਵੀ ਕੀ ਹੋ ਜਾਣਾ। ਸੋ ਵੀਰੇ, ਚੰਗੇ ਇਨਸਾਨ ਨੂੰ ਹਮੇਸ਼ਾ ਲੋਕ ਪਿਆਰ ਕਰਦੇ ਆ, ਤਾਂ ਹੀ ਸਾਰੇ ਤੁਹਾਡੇ ਸਾਹਮਣੇ ਇੱਥੇ ਕੱਲ੍ਹ ਦੀ ਭੀੜ ਲੱਗੀ ਹੋਈ ਆ। ਕੋਈ ਇੱਦਾਂ ਦਾ ਆਰਟਿਸਟ ਨਹੀਂ ਜਿਹੜਾ ਨਹੀਂ ਪਹੁੰਚਿਆ। ਸੋ ਸਾਰੇ ਲੋਕ ਜਿਹੜੇ ਪਿਆਰ ਕਰ ਲੋਕਾਂ ਦੀਆਂ ਦੁਆਵਾਂ ਨਾਲ ਵੀਰੇ ਹੁਣ ਰਿਕਵਰ ਹੋਣ ਲੱਗਿਆ। ਸੋ ਹੁਣ ਥੋੜ੍ਹਾ ਹੌਸਲਾ ਮਿਲਿਆ, ਜਿੱਦਾਂ ਜਸਵੀਰ ਬਾਈ ਨੇ ਦੱਸਿਆ ਵੀ ਹੁਣ ਠੀਕ ਆ ਅਤੇ
ਕਿਉਂਕਿ ਚਾਰ ਪੰਜ ਮਹੀਨੇ ਪਹਿਲਾਂ ਉਹਨਾਂ ਦੇ ਪਿਤਾ ਦੀ ਵੀ ਡੈਥ ਹੋ ਗਈ ਸੀ, ਇਕਲੌਤੇ ਹੈਗੇ ਨੇ, ਨਾ ਕੋਈ ਭੈਣ ਨਾ ਕੋਈ ਭਰਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ। ਅਸਲ 'ਚ ਵੀਰੇ ਚੱਕਰ ਜਦੋਂ ਨਾ ਪਰਿਵਾਰ ਦਾ ਇੱਕ ਛੋਟੇ ਤੋਂ ਲੈ ਕੇ ਵੱਡੇ ਜੀ ਤੱਕ ਵੀਰੇ ਪਰਿਵਾਰ ਉਹਦਾ ਮੇਰਾ ਮਤਲਬ ਖਾਲੀ ਨਹੀਂ ਹੁੰਦਾ। ਸੋ ਵਾਹਿਗੁਰੂ ਜਲਦੀ ਬਸ ਮਿਹਰ ਕਰੇ ਵੀ ਜਲਦੀ ਆਪਣੇ ਪਰਿਵਾਰ 'ਚ, ਬੱਚਿਆਂ 'ਚ ਉੱਦਾਂ ਹੀ ਆਪਣੀਆਂ ਸਟੇਜਾਂ 'ਤੇ ਆਵੇ ਵੀਰਾ।
ਧੰਨਵਾਦ ਵੀਰੇ।
Thank you ਵੀਰੇ, ਮਿਹਰਬਾਨੀ।
ਤਾਂ ਇਹ ਸਾਡੇ ਨਾਲ RNait ਔਰ ਜਿਨ੍ਹਾਂ ਨੇ ਕਿਉਂਕਿ ਅੰਦਰ ਮਿਲ ਕੇ ਆਏ ਨੇ, ਦੱਸਿਆ ਕਿ ਹੁਣ ਅੱਗੇ ਨਾਲੋਂ ਰਿਕਵਰੀ ਜਿਹੜੀ ਹੈ ਰਾਜਵੀਰ ਜਵੰਦਾ ਉਹਨਾਂ ਦੀ ਹੋ ਰਹੀ ਹੈ। ਤਾਂ ਹਰੇਕ ਜਣਾ ਆ ਕੇ ਉਹਨਾਂ ਨੂੰ ਮਿਲ ਰਿਹਾ ਹੈਗਾ, ਹਰੇਕ ਜਣਾ ਆ ਕੇ ਉਹਨਾਂ ਦੇ ਕੋਲ ਦੁੱਖ ਵੰਡਾ ਰਿਹਾ। ਇਹੀ ਹੁੰਦਾ ਇੱਕ ਪ੍ਰਾਪਤੀ, ਜਦੋਂ ਕਹਿੰਦੇ ਆ ਨਾ ਕਿ ਇਨਸਾਨ ਦੁਨੀਆ ਦੇ ਬਿਲਕੁਲ ਕਿਵੇਂ ਮਾਪਿਆ ਜਾਂਦਾ ਕਿ ਦੁਨੀਆ ਦੇ ਵਿੱਚ ਉਹ ਕਿਵੇਂ ਸੀ, ਜਦੋਂ ਉਸਦਾ ਔਖਾ ਸਮਾਂ ਹੁੰਦਾ। ਹੁਣ ਤੁਸੀਂ ਦੇਖੋ ਰਾਜਵੀਰ ਜਵੰਦਾ ਦੇ ਉੱਪਰ ਔਖਾ ਸਮਾਂ ਆਇਆ ਤਾਂ ਕੱਲਾ ਕੱਲਾ ਜਾਣਾ ਇੰਡਸਟਰੀ ਦਾ ਆ ਕੇ ਜਿਹੜਾ ਨਾਲ ਖੜਾ ਹੈਗਾ, ਪਤਾ ਲੈ ਰਿਹਾ ਹੈਗਾ, ਕਿਉਂਕਿ ਉਹ ਇਹੋ ਜਿਹੇ ਇਨਸਾਨ ਸੀ ਜਿਨ੍ਹਾਂ ਦਾ ਕੋਈ ਕੋਈ ਕੰਟਰੋਵਰਸੀ ਦੇ ਨਾਲ ਦੂਰ ਦੂਰ ਤੱਕ ਦਾ ਨਾਤਾ ਨਹੀਂ, ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਏ। ਸਿੰਪਲ ਸੋਬਰ ਆਪਣੀ ਲਾਈਫ, ਇੱਕ ਜ਼ਿੰਦਗੀ ਨੂੰ ਮਾਣਨ ਵਾਲੇ ਰਾਜਵੀਰ ਜਵੰਦਾ ਨੇ, ਆਨੰਦ ਦੇ ਨਾਲ ਜਿਉਣ ਵਾਲਾ ਰਾਜਵੀਰ ਜਵੰਦਾ ਹੈ। ਕਿਉਂਕਿ ਰਾਜਵੀਰ ਜਵੰਦਾ ਦਾ ਤੁਸੀਂ ਦੇਖਿਆ ਹੋਊਗਾ ਲਗਾਤਾਰ ਉਹ ਟੂਰ ਟ੍ਰਿਪ ਕਰਦਾ ਰਹਿੰਦਾ ਹੈਗਾ। ਔਰ ਦੂਜੇ ਪਾਸੇ ਅਸੀਂ ਲਗਾਤਾਰ ਚਾਹੁੰਦੇ ਹਾਂ ਕਿ ਉਹ ਨਾਲ ਦੀ ਨਾਲ ਰਿਕਵਰ ਵੀ ਕਰੀ ਜਾਣ ਤੇ ਸਰੋਤੇ ਜਿਹੜੇ ਨੇ, ਤਾਂ ਹੀ ਅਸੀਂ ਤੁਹਾਡੇ ਤੱਕ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਹਰੇਕ ਸਿੰਗਰ ਨਾਲ ਗੱਲਬਾਤ ਕਰ ਰਹੇ ਹਾਂ ਜੋ ਪਤਾ ਲੈ ਕੇ ਆ ਰਿਹਾ, ਕਿਉਂਕਿ ਸਾਨੂੰ ਵੀ ਬਹੁਤ ਸਾਰੇ ਲੋਕ ਫੋਨ ਕਰ ਰਹੇ ਆ, ਮੈਸੇਜ ਕਰਕੇ ਪੁੱਛ ਰਹੇ ਨੇ ਕਿ ਹੁਣ ਰਾਜਵੀਰ ਜਵੰਦਾ ਦੀ ਸਿਹਤ ਕਿਵੇਂ ਆ। ਤਾਂ RNait ਹੋਣਾ ਨੇ ਜੋ ਕਿ ਮਿਲ ਕੇ ਆਏ ਨੇ, ਉਹਨਾਂ ਨੇ ਜੋ ਦੱਸਿਆ ਕਿ ਸਿਹਤ ਹੁਣ ਰਿਕਵਰੀ ਦੇ ਵੱਲ ਜਾ ਰਹੀ ਹੈਗੀ, ਅੱਗੇ ਨਾਲੋਂ ਬੀਪੀ ਔਰ ਪਲਸ ਰੇਟ ਦੇ ਵਿੱਚ ਵੀ ਫਰਕ ਪਿਆ, ਬੀਪੀ ਕੰਟਰੋਲ ਦੇ ਵਿੱਚ ਆਇਆ। ਕੈਮਰਾ।
ਸੋ ਸਾਰੇ ਲੋਕਾਂ ਦੇ ਪਿਆਰ ਕਰਨ ਵਾਲੀਆਂ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗੇ ਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਹੈ ਜੀ, ਸਾਰੇ ਠੀਕ ਠਾਕ ਆ, ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਛ ਪੋਜ਼ੀਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ ਹੈਗੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜੋ ਤੁਸੀਂ ਕੱਲ ਵੀ RNait ਜੀ ਇੱਥੇ ਸੀ, ਅੱਜ ਫੇਰ ਇੱਥੇ ਹੋ, ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗ ਰਿਹਾ?
ਹਾਂਜੀ ਹਾਂਜੀ, ਕੱਲ੍ਹ ਕੱਲ੍ਹ ਤੁਹਾਨੂੰ ਐਵੇਂ ਕਹਿ ਦਈਏ ਅਸੀਂ ਵੀ ਥੋੜ੍ਹਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗੇ ਆ ਮਤਲਬ।
ਹੂੰ ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਨਾਰਮਲ?
ਹਾਂਜੀ, ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ। ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ ਧੰਨਵਾਦ।
Thank you, thank you. ਠੀਕ ਹੈ ਜਨਾਬ।
ਸਾਰਿਆਂ ਦਾ ਮੈਂ ਧੰਨਵਾਦ ਕਰਦਾ ਦਿਲੋਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਫਿਕਰ ਹੈ, ਚਿੰਤਾ ਹੈ ਬਾਈ ਰਾਜਵੀਰ ਦੀ। ਤੇ ਮੈਂ ਅੰਦਰ ਮਿਲ ਕੇ ਆਇਆ, ਇੱਕ ਖੁਸ਼ਖਬਰੀ ਹੈ ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ।
ਸਪੋਕਸਮੈਨ ਆਈਡੀ ਥੱਲੇ ਕਰਿਓ।
ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ, ਹੁਣ ਸਿਰਫ ਪੱਚੀ ਪਰਸੈਂਟ ਦੀ ਲੋੜ ਪੈ ਰਹੀ ਹੈ। ਬੋਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ, ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ ਉਹ ਬਾਅਦ 'ਚ ਵੀ ਰਿਕਵਰ ਹੋ ਸਕਦੀ ਹੈ, ਬ੍ਰੇਨ ਕਾਫੀ ਬਾਅਦ 'ਚ ਰਿਕਵਰ ਹੋ ਸਕਦਾ। ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ, ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ, ਤੇ ਉਹ ਬੋਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ। ਡਾਕਟਰਾਂ ਨੇ ਕਿਹਾ ਜਿਹੜੇ ਬਾਰਾਂ ਘੰਟੇ ਜ਼ਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਆ। ਸਾਨੂੰ ਜਿਹਦਾ ਬਹੁਤ ਜ਼ਿਆਦਾ ਡਰ ਸੀਗਾ, ਹਾਲਾਤ ਕਾਫੀ ਨਾਜ਼ੁਕ ਸੀਗੇ, ਕ੍ਰਿਟੀਕਲ ਟਾਈਮ ਬਾਰਾਂ ਘੰਟੇ ਦਾ ਪਹਿਲਾ ਫੇਜ਼ ਸੀਗਾ, ਉਹ ਲੰਘ ਚੁੱਕਿਆ ਤੇ ਹੁਣ ਉਹਨਾਂ ਦਾ ਬੀਪੀ ਵੀ ਸਟੇਬਲ ਹੈ, ਆਕਸੀਜਨ ਵੀ ਘਟਾ ਦਿੱਤੀ ਗਈ ਹੈ ਔਰ ਜਿਹੜੀ ਬੋਡੀ ਹੈ ਬਹੁਤ ਛੇਤੀ ਰਿਕਵਰ ਕਰ ਰਹੀ ਹੈ।
ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ ਭਾਜੀ ਤੁਹਾਡੀ?
ਹਾਂਜੀ, ਮੇਰੀ ਜਸਵੀਰਪਾਲ ਭਾਜੀ ਨੇ ਜਸ ਰੈਕਟ ਤੋਂ, ਜਿਨ੍ਹਾਂ ਨੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਲਾਂਚ ਵੀ ਉਹਨਾਂ ਨੇ ਕੀਤਾ ਹੈ, ਉਹ ਨਾਲ ਹੀ ਸੀਗੇ, ਉਹ ਵੀ ਸ਼ੁਕਰ ਕਰ ਰਹੇ ਸੀਗੇ, ਨਾਲੇ ਅਰਦਾਸਾਂ ਕਰ ਰਹੇ ਸੀਗੇ। ਔਰ ਤੁਸੀਂ ਵੀ ਸਾਰਾ ਮੀਡੀਆ ਪੰਜਾਬ 'ਚ ਜਿੱਥੇ ਵੀ ਬੈਠੇ ਹੋ, ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ। ਬਹੁਤ ਮਾੜੇ ਹਾਲਾਤ ਸੀਗੇ, ਕੱਲ੍ਹ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ news ਦੇਖੀ ਸੀ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ, ਪਰ ਹੁਣ ਜਿੱਦਾਂ ਦੀ ਇੱਕ ਗੁੱਡ news ਅੰਦਰੋਂ ਆਈ ਹੈ ਕਿ ਉਹਨਾਂ ਦਾ ਬੀਪੀ ਸਟੇਬਲ ਹੈ ਔਰ ਜਿਹੜੀ ਬਾਉਂਸ ਬੈਕ ਕਰ ਰਹੀ ਹੈ ਬੋਡੀ, ਬਹੁਤ ਛੇਤੀ ਰਿਕਵਰ।
ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਵਾਂ। ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਕਿ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਜੀ, ਚੜ੍ਹਦੀ ਕਲਾ 'ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਆ, ਬਹੁਤ ਹੀ ਹਰੇਕ ਨੂੰ ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ ਤੇ ਵੀ ਜਾਂਦਾ ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ। ਤਾਂ ਮੇਰਾ ਤਾਂ ਆਸਟ੍ਰੇਲੀਆ ਦੇ ਵਿੱਚ ਮੈਂ ਤੇ ਰਾਜਵੀਰ ਤੇ ਨਛੱਤਰ ਭਾਜੀ ਜਦੋਂ ਗਏ ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਜਾ ਕੇ ਆਇਆ, ਬਹੁਤ ਪਿਆਰ।
ਹੂੰ।
ਬਸ ਇਹੀ ਅਰਦਾਸ ਆ ਜੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਛੇਤੀ ਤੰਦਰੁਸਤ ਕਰ।
ਤੇ ਪਰਿਵਾਰਿਕ ਮੈਂਬਰਾਂ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਨੂੰ ਤੁਸੀਂ?
ਮੈਂ ਉਹਨਾਂ ਦੀ ਵਾਈਫ ਨੂੰ ਮਿਲ ਸਕਿਆ ਜੀ, ਕਿਉਂਕਿ ਉਹਨਾਂ ਦੇ ਮਾਤਾ ਜੀ ਗਏ ਆ, ਥੋੜ੍ਹਾ ਜਿਹਾ ਕੰਮ ਸੀ ਜ਼ਰੂਰੀ, ਤਾਂ ਠੀਕ ਨੇ।
ਹੂੰ।
ਉਹਨਾਂ ਨੇ ਮੈਨੂੰ ਦੱਸਿਆ ਕਿ ਅੱਗੇ ਨਾਲੋਂ ਅੱਜ ਦਾ ਅੱਜ ਦੀ ਜਿਹੜੀ ਸਥਿਤੀ ਕੱਲ੍ਹ ਨਾਲੋਂ ਕਿਤੇ ਪੋਜ਼ੀਟਿਵ ਆ, ਉਹਨਾਂ ਦੀ ਇੰਪਰੂਵਮੈਂਟ ਹੋ ਰਹੀ ਆ।
ਕੁਛ ਇੰਪਰੂਵਮੈਂਟ ਹੈਗੀ ਹੈ।
ਪਰਮਾਤਮਾ ਕਰੇ, ਇਹ ਅਰਦਾਸਾਂ ਤੁਸੀਂ ਸਾਰੇ ਕਰਿਓ, ਅਸੀਂ ਕਰੀਏ ਰਲ ਕੇ ਮਿਲ ਕੇ, ਪੂਰਾ ਪੰਜਾਬ ਹੀ ਕਰ ਰਿਹਾ ਜੀ, ਤੇ ਵਾਹਿਗੁਰੂ ਛੇਤੀ ਤੰਦਰੁਸਤ ਕਰੂਗਾ।
ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੀਆਂ ਦੁਆਵਾਂ, ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗੇ ਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਆ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਛ ਪੋਜ਼ੀਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ ਹੈਗੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜੋ ਤੁਸੀਂ ਕੱਲ ਵੀ RNait ਜੀ ਇੱਥੇ ਸੀ, ਅੱਜ ਫੇਰ ਇੱਥੇ ਹੋ, ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗ ਰਿਹਾ?
ਹਾਂਜੀ ਹਾਂਜੀ, ਕੱਲ੍ਹ ਕੱਲ੍ਹ ਤੁਹਾਨੂੰ ਐਵੇਂ ਕਹਿ ਦਈਏ ਅਸੀਂ ਵੀ ਥੋੜ੍ਹਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗੇ ਆ ਮਤਲਬ।
ਹੂੰ।
ਹਾਂਜੀ,
ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਮਾਹੌਲ?
ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ। ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ ਧੰਨਵਾਦ।
Thank you, thank you. ਠੀਕ ਹੈ ਜਨਾਬ।
ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਵਾਂ। ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਕਿ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਜੀ, ਚੜ੍ਹਦੀ ਕਲਾ 'ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਆ, ਬਹੁਤ ਹੀ ਹਰੇਕ ਨੂੰ ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ 'ਤੇ ਵੀ ਜਾਂਦਾ ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ।
ਹੂੰ।
ਤਾਂ ਮੇਰਾ ਤਾਂ ਆਸਟ੍ਰੇਲੀਆ ਦੇ ਵਿੱਚ ਮੈਂ ਅਤੇ ਰਾਜਵੀਰ ਅਤੇ ਨਛੱਤਰ ਭਾਜੀ ਜਦੋਂ ਗਏ ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਜਾ ਕੇ ਆਇਆ, ਬਹੁਤ ਪਿਆਰਾ ਵੀਰ ਆ।
ਹੂੰ।
ਬਸ ਇਹੀ ਅਰਦਾਸ ਆ ਜੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਛੇਤੀ ਤੰਦਰੁਸਤ ਕਰ।
ਤੇ ਪਰਿਵਾਰਿਕ ਮੈਂਬਰਾਂ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਨੂੰ ਤੁਸੀਂ?
ਮੈਂ ਉਹਨਾਂ ਦੀ ਵਾਈਫ ਨੂੰ ਮਿਲ ਸਕਿਆ ਜੀ, ਕਿਉਂਕਿ ਉਹਨਾਂ ਦੇ ਮਾਤਾ ਜੀ ਗਏ ਆ, ਥੋੜ੍ਹਾ ਜਿਹਾ ਕੰਮ ਸੀ ਜ਼ਰੂਰੀ, ਤਾਂ ਠੀਕ ਨੇ।
ਹੂੰ।
ਉਹਨਾਂ ਨੇ ਮੈਨੂੰ ਦੱਸਿਆ ਕਿ ਅੱਗੇ ਨਾਲੋਂ ਅੱਜ ਦਾ ਅੱਜ ਦੀ ਜਿਹੜੀ ਸਥਿਤੀ ਕੱਲ੍ਹ ਨਾਲੋਂ ਕਿਤੇ ਪੋਜ਼ੀਟਿਵ ਆ, ਉਹਨਾਂ ਦੀ ਇੰਪਰੂਵਮੈਂਟ ਹੋ ਰਹੀ ਆ।
ਕੁਛ ਇੰਪਰੂਵਮੈਂਟ ਹੈਗੀ ਹੈ।
ਪਰਮਾਤਮਾ ਕਰੇ, ਇਹ ਅਰਦਾਸਾਂ ਤੁਸੀਂ ਸਾਰੇ ਕਰਿਓ, ਅਸੀਂ ਕਰੀਏ ਰਲ ਕੇ ਮਿਲ ਕੇ, ਪੂਰਾ ਪੰਜਾਬ ਹੀ ਕਰ ਰਿਹਾ ਜੀ, ਤੇ ਵਾਹਿਗੁਰੂ ਛੇਤੀ ਤੰਦਰੁਸਤ ਕਰੂਗਾ।
ਠੀਕ ਠੀਕ ਹੈ।